ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜਿਹੜੇ ਭਾਰਤ ਦੇ ਪਹਿਲੇ ਰਾਸ਼ਟਰਪਤੀ ਤੇ ਜਿਹੜੇ ਪਹਿਲੇ ਮੰਤਰੀ ਸੀਗੇ, ਉਹਨਾਂ ਦੇ ਨਾਮ ਬਾਰੇ ਪੜਾਂਗੇ, ਠੀਕ ਹੈ। Name of the first President and minister of India, ਠੀਕ ਹੈ। ਤਾਂ ਸਟਾਰਟ ਕਰਦੇ ਹਾਂ ਜੀ ਆਪਾਂ। ਇਹ ਜਿਹੜੀ ਵੀਡੀਓ ਨਾ, ਇਹ ਸਾਰੇ ਐਗਜ਼ਾਮ ਲਈ ਹੈਲਪਫੁਲ ਰਹੇਗੀ, ਠੀਕ ਹੈ, ਕਿਉਂਕਿ ਇੱਥੋਂ ਇੱਕ ਤੋਂ ਦੋ ਕੁਐਸਚਨ ਬਣ ਜਾਂਦੇ ਹੈਗੇ, ਠੀਕ ਹੈ। ਭਾਰਤ ਦੇ ਫਸਟ ਜਿਹੜੇ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਇਹਨਾਂ ਬਾਰੇ ਪੁੱਛ ਲੈਂਦੇ ਕੁਐਸਚਨ, ਠੀਕ ਹੈ। ਤਾਂ ਸਟਾਰਟ ਕਰਦੇ ਹਾਂ। ਭਾਰਤ ਦੇ ਜਿਹੜੇ ਪਹਿਲੇ ਰਾਸ਼ਟਰਪਤੀ ਸੀਗੇ, ਇਹ ਸੀਗੇ ਜੀ ਡਾਕਟਰ ਰਜਿੰਦਰ ਪ੍ਰਸਾਦ ਤੇ ਇਹ ਦੋ ਵਾਰ ਭਾਰਤ ਦੇ ਰਾਸ਼ਟਰਪਤੀ ਰਹਿ ਚੁੱਕੇ ਹੈ, ਠੀਕ ਹੈ। ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ, ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਸੀਗੇ ਜੀ ਸਰਵਪੱਲੀ ਰਾਧਾ ਕ੍ਰਿਸ਼ਨਨ, ਠੀਕ ਹੈ ਜੀ। ਤੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ, ਪਹਿਲੇ ਜਿਹੜੇ ਪ੍ਰਧਾਨ ਮੰਤਰੀ ਸੀਗੇ ਭਾਰਤ ਦੇ, ਉਹ ਸੀਗੇ ਪੰਡਿਤ ਜਵਾਹਰ ਲਾਲ ਨਹਿਰੂ, ਠੀਕ ਹੈ ਜੀ। ਤੇ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸਿਓ ਕਿ ਭਾਰਤ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਕੌਣ ਸੀ? ਭਾਰਤ ਦੇ ਪਹਿਲੇ ਉਪ ਪ੍ਰਧਾਨ ਮੰਤਰੀ, ਇਹ ਸੀਗੇ ਜੀ ਸਰਦਾਰ ਵੱਲਭ ਭਾਈ ਪਟੇਲ, ਠੀਕ ਹੈ ਜੀ। ਲੋਕ ਸਭਾ ਦੇ ਪਹਿਲੇ ਸਪੀਕਰ ਕੌਣ ਸੀਗੇ? ਤਾਂ ਇਹ ਸੀਗੇ ਜੀ ਜੀ ਵੀ ਮਾਵਲੰਕਰ ਵੀ ਕਿਹਾ ਜਾਂਦਾ ਇਹਨਾਂ ਨੂੰ, ਗਣੇਸ਼ ਵਾਸੂਦੇਵ ਮਾਵਲੰਕਰ, ਠੀਕ ਹੈ ਜੀ। ਲੋਕ ਸਭਾ ਦੇ ਪਹਿਲੇ ਡਿਪਟੀ ਸਪੀਕਰ, ਇਹ ਸੀਗੇ ਜੀ ਐਮ ਏ ਅਯੰਗਰ, ਠੀਕ ਹੈ ਜੀ। ਰਾਜ ਸਭਾ ਦੇ ਪਹਿਲੇ ਸਭਾਪਤੀ ਸੀਗੇ ਜੀ ਸਰਵਪੱਲੀ ਰਾਧਾ ਕ੍ਰਿਸ਼ਨਨ, ਠੀਕ ਹੈ ਜੀ। ਨੈਕਸਟ ਹੈਗਾ, ਰਾਜ ਸਭਾ ਦੇ ਪਹਿਲੇ ਉਪ ਸਭਾਪਤੀ ਕੌਣ ਸੀਗੇ? ਤਾਂ ਇਹ ਸੀਗੇ ਜੀ ਐਸ ਵੀ ਕ੍ਰਿਸ਼ਨ ਮੂਰਤੀ ਰਾਓ, ਠੀਕ ਹੈ। ਭਾਰਤ ਦੇ ਪਹਿਲੇ ਗ੍ਰਹਿ ਮੰਤਰੀ, ਭਾਰਤ ਦੇ ਪਹਿਲੇ ਗ੍ਰਹਿ ਮੰਤਰੀ ਸੀਗੇ ਜੀ ਸਰਦਾਰ ਵੱਲਭ ਭਾਈ ਪਟੇਲ। ਭਾਰਤ ਦੇ ਪਹਿਲੇ ਕ੍ਰਿਸ਼ੀ ਜਾਂ ਖੇਤੀਬਾੜੀ ਮੰਤਰੀ ਕੌਣ ਸੀਗੇ? ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ ਇਹ ਵਾਲਾ। ਤਾਂ ਇਹ ਸੀਗੇ ਜੀ ਡਾਕਟਰ ਰਜਿੰਦਰ ਪ੍ਰਸਾਦ। ਭਾਰਤ ਦੇ ਪਹਿਲੇ ਕਾਨੂੰਨ ਮੰਤਰੀ, ਇਹ ਸੀਗੇ ਜੀ ਡਾਕਟਰ ਭੀਮ ਰਾਓ ਅੰਬੇਦਕਰ। ਭਾਰਤ ਦੇ ਪਹਿਲੇ ਰੇਲ ਮੰਤਰੀ ਕੌਣ ਸੀਗੇ? ਜੌਨ ਮਥਾਈ। ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ, ਕਿਉਂਕਿ ਆਪਾਂ ਬੇਸਿਕ ਤਾਂ ਪੜ੍ਹ ਲੈਂਦੇ ਹਾਂ, ਪਰ ਇਸ ਤਰ੍ਹਾਂ ਦੇ ਜਿਹੜੇ ਡੀਪ 'ਚ ਕੁਐਸਚਨ ਹੈ, ਇਹ ਨਹੀਂ ਦੇਖਦੇ ਹੈਗੇ, ਹੈ ਨਾ। ਤਾਂ ਭਾਰਤ ਦੇ ਪਹਿਲੇ ਰੇਲ ਮੰਤਰੀ ਸੀਗੇ ਜੌਨ ਮਥਾਈ। ਭਾਰਤ ਦੇ ਪਹਿਲੇ ਵਿੱਤ ਮੰਤਰੀ ਕੌਣ ਸੀਗੇ ਜੀ? ਆਰ ਕੇ ਸਨਮੁਖ ਚੇਠੀ, ਠੀਕ ਹੈ ਜੀ। ਭਾਰਤ ਦੇ ਪਹਿਲੇ ਸਿੱਖਿਆ ਮੰਤਰੀ, ਬਹੁਤ ਇੰਪੋਰਟੈਂਟ ਹੈ ਜੀ ਇਹ ਵਾਲਾ ਵੀ, ਮੌਲਾਨਾ ਅਬੁਲ ਕਲਾਮ ਆਜ਼ਾਦ ਸੀਗੇ, ਠੀਕ ਹੈ। ਭਾਰਤ ਦੇ ਪਹਿਲੇ ਰੱਖਿਆ ਮੰਤਰੀ ਕੌਣ ਸੀਗੇ? ਇਹ ਸੀਗੇ ਜੀ ਬਲਦੇਵ ਸਿੰਘ। ਭਾਰਤ ਦੇ ਪਹਿਲੇ ਸਿਹਤ ਮੰਤਰੀ ਕੌਣ ਸੀਗੇ ਜੀ? ਇਹ ਸੀਗੇ ਜੀ ਰਾਜਕੁਮਾਰੀ ਅੰਮ੍ਰਿਤਾ ਕੌਰ। ਨੈਕਸਟ ਹੈਗਾ ਭਾਰਤ ਦੇ ਪਹਿਲੇ ਸੰਚਾਰ ਮੰਤਰੀ, ਇਹ ਸੀਗੇ ਜੀ ਰਫੀ ਅਹਿਮਦ ਕਿਦਵਈ।
ਅਗਲਾ ਹੈਗਾ ਜੀ, ਭਾਰਤ ਦੇ ਪਹਿਲੇ ਊਰਜਾ ਮੰਤਰੀ ਕੌਣ ਸੀਗੇ? ਇਹ ਸੀਗੇ ਜੀ ਨਰਹਰ ਵਿਸ਼ਨੂੰ ਗਾਡਗਿਲ। ਲਾਸਟ ਹੈਗਾ ਜੀ, ਭਾਰਤ ਦੇ ਪਹਿਲੇ ਵਿਦੇਸ਼ ਮੰਤਰੀ, ਇੰਪੋਰਟੈਂਟ ਹੈ ਜੀ ਐਗਜ਼ਾਮ ਦੇ ਪੁਆਇੰਟ ਆਫ View ਤੋਂ, ਇਹ ਸੀਗੇ ਜੀ ਪੰਡਿਤ ਜਵਾਹਰ ਲਾਲ ਨਹਿਰੂ। ਠੀਕ ਹੈ ਜੀ। ਤਾਂ ਹੋਪ ਸੋ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੇ ਹੀ ਇੰਪੋਰਟੈਂਟ ਟੌਪਿਕਸ ਦੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।